ਸਵੇਰੇ ਸਵੇਰੇ ਪਿੰਡ ਦਾ ਮਾਹੌਲ ਬੜਾ ਸ਼ਾਂਤਮਈ ਸੀ ਤੇ ਮੈਂ ਬੱਸ ਉਡੀਕ ਰਿਹਾ ਸੀ, ਕਿਉਂਕਿ ਮੇਰੀ ਪਹਿਲੀ ਬੱਸ ਤਾਂ ਲੰਘ ਚੁੱਕੀ ਸੀ। ਜਦੋਂ ਮੈਂ ਪਤਾ ਕਰਿਆ ਵੀ ਦੂਜੀ ਬੱਸ ਕਦੋਂ ਆਉਣੀ ਆ, ਉਹ ਕਹਿੰਦੇ 10 ਵਜੇ। ਮੈਂ ਕਿਹਾ ਓਹੋ, ਮੈਂ ਤਾਂ ਬਹੁਤ ਲੇਟ ਹੋ ਜਾਣਾ। ਫਿਰ ਮੈਂ ਸੋਚਿਆ ਵੀ ਕੋਈ ਸਾਧਨ ਉਡੀਕਿਆ ਜਾਵੇ। ਫਿਰ ਮੈਂ ਕੋਈ ਸਾਧਨ ਦੀ ਵੇਟ ਕਰਨ ਲੱਗਿਆ, ਕਿਉਂਕਿ ਮੈਂ ਪਹਿਲਾਂ ਜਾਣਾ ਸੀ ਛਾਜਲੀ, ਫਿਰ ਆਪਾਂ ਪਹੁੰਚਣਾ ਸੀ ਛਾਜਲੇ। ਤੇ ਇੰਤਜ਼ਾਰ ਦੀਆਂ ਘੜੀਆਂ ਖਤਮ, ਸਾਧਨ ਆਪਣੇ ਕੋਲ ਆ ਚੁੱਕਿਆ। ਕੇ ਰੋਕ ਕੇ ਰੋਕ ਕੇ, ਚਲੋ ਜੀ, ਮਿਲਦੇ ਹਾਂ ਅੱਗੇ। ਇਹ ਤਾਂ ਉਹ ਕੰਮ ਹੋ ਗਿਆ ਜੀ, ਤਿੰਨ ਜਣੇ ਬੈਠੇ ਜੀ ਇੱਕ ਮੋਟਰਸਾਈਕਲ ਤੇ, ਮੂਹਰੇ ਭੂੰਗ ਭੂੰਗ ਵੀ ਲਾ ਕੇ ਖੜਾ ਗਿਆ ਮੈਂ ਵੀ ਟਰਾਲੀ ਕੱਢ ਕੇ ਮਾਰਦਾ ਸੀ ਗਰੀਬਾਂ ਦੀ। ਇੱਕ ਧੁੰਦ ਵਾਲੀ ਆ ਭਗਤੋ, ਤਿੰਨ ਜਣੇ ਬੈਠੇ। ਕਿਆ ਓਏ ਪਿੰਦਰਾ, ਆਖੜਿਆ ਜਿਹਾ ਕਿਵੇਂ ਪਿਆ ਓਏ? ਹੈਂ, ਠੰਡ ਮੰਨਦਾ ਭੈਣ ਦੀ। ਸਹੀ ਗੱਲ ਹੈਗੀ ਹੈ ਠੰਡ ਬਈ। ਵਲੌਗ ਬਣਾਵਾਂਗੇ ਫੇਰ ਹੱਥ ਸੁੰਨ ਹੁੰਦਾ ਬਾਈ ਓਏ। ਉਦੋਂ ਪਹਿਲਾਂ ਮੈਨੂੰ ਭਤੀਜ ਮਿਲ ਗਿਆ ਪਿੰਡੋਂ ਤੇ ਉਹਦੇ ਨਾਲ ਚੜ੍ਹ ਕੇ ਛਾਜਲੀ ਆ ਗਿਆ। ਤੇ ਉਦੋਂ ਬਾਅਦ ਚ ਮੈਂ ਸਰਕਾਰੀ ਬੱਸ ਫੜ ਕੇ ਤੇ ਸ਼ੂਟ ਤੇ ਬਸ ਹੁਣ ਛਾਜਲੇ ਪਹੁੰਚ ਗਿਆ ਤੀ। ਛਾਜਲੇ ਤੋਂ ਥੋੜ੍ਹੀ ਜਿਹੀ ਅੱਗੇ ਆ ਲੋਕੇਸ਼ਨ ਇਹ, ਤੇ ਹੁਣ ਤੁਰ ਕੇ ਜਾ ਰਿਹਾ ਸੀਗਾ। ਬਸ ਹੁਣ ਥੋੜ੍ਹੀ ਜਿਹੀ ਕਿਲੋਮੀਟਰ ਦੀ ਫਰਕ ਆ ਤੇ ਬਸ ਪਹੁੰਚ ਜਾਣਾ ਹੁਣ ਆਪਾਂ ਨੇ। ਇੱਥੇ ਪਹੁੰਚ ਕੇ ਦੇਖਦੇ ਹਾਂ ਕਿਹੜੇ ਕਿਹੜੇ ਬੰਦੇ ਆਏ ਨੇ ਤੇ ਮਿਲਦੇ ਹਾਂ ਉਹਨਾਂ ਨੂੰ ਫਿਰ। ਚਲੋ ਮਿਲਦੇ ਹਾਂ, ਦੇਖਦੇ ਹਾਂ ਉਹਨਾਂ ਨੂੰ ਕਿਹੜੇ ਕਿਹੜੇ ਆਏ ਨੇ। ਬੂਹੇ ਖੁੱਲ ਗਏ ਨੇ ਸਾਡੇ ਵਾਲੇ ਸ਼ੂਟ ਦੇ ਤੇ ਬਾਈ ਨੇ ਲਾਤੀ ਸਕੂਟੀ ਅੰਦਰ, ਹਰਮਨ ਸਿੰਘ ਖੋਲ ਰਹੇ ਨੇ ਬਾਹਰ। ਇੱਥੇ ਬੜਾ ਸਕੂਨ ਆ ਹਨਾ ਜੀ ਉਰੇ ਆਪਣੇ।
ਬਹੁਤ ਸਕੂਨ ਆ ਜੀ, ਕਿਉਂਕਿ ਇਹ ਧਰਤੀ ਸਾਡੇ ਲਈ ਬਹੁਤ ਕਰਮ ਵਾਲੀ ਹੈ। ਸਾਡੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਰੋਜੀ ਰੋਟੀ ਚੱਲਦੀ ਹੈ ਹਨਾ।
ਵਾਲੀ ਜ਼ਿਆਦੇ ਕਰਮ ਵਾਲੇ ਵਾਲਿਆਂ ਦੀ ਚੱਲਦੀ ਹੈ ਜੀ। ਪੂਰੇ ਸਕੂਨ ਵਾਲੀ ਥਾਂ, ਜੀ ਬੜਾ ਲੱਗਦਾ ਜੀ ਉਰੇ ਆ ਕੇ।
ਪਤਾ ਨਹੀਂ ਕਿੰਨੇ ਕੁ ਬੰਦੇ ਨੇ। ਆਹ ਕੀ ਹਿਸਾਬ ਕਿਤਾਬ ਫੋਨ ਆਏ ਕਰਨ
ਇਹ ਐ ਐ ਕਰਨ ਦਾ ਜੀ, ਇੱਧਰੋਂ ਉਹ ਹੋ ਜਾਂਦਾ ਆਪਣਾ।
ਖਬਰਾਂ। ਹੁਣ ਤੂੰ ਨਾਚ ਦੇਖੇ ਚ ਦੇਖਾ
ਨਾ ਜੀ, ਦੇਖੋ 0.5 ਲਾਇਆ ਹੋਇਆ ਜੀ, ਦਿਖਾਉ 0.5 ਆ ਜੀ।
ਦੇਖਾ ਤੇਰੇ ਭਲੇ।
ਇਹ ਐਂ ਹੁੰਦਾ ਜੀ, ਇਹ ਵਲੌਗ ਵਾਲੇ ਐਂ ਜੇ ਬਣਾਉਂਦੇ ਹੁੰਦੇ ਨੇ। ਮੈਂ ਵੀ ਸਿੱਖ ਲਿਆ ਉਹਨਾਂ ਤੋਂ, YouTube ਤੋਂ ਜੀ।
ਕਿਦੋਂ ਓਏ?
YouTube ਜੀ, YouTube ਬਾਬੇ ਤੋਂ ਸਿੱਖਿਆ ਜੀ।
ਹਾਂ ਹਾਂ,
ਵੀ ਐਂ ਜੇ ਘੁਮਾ ਕੇ ਐਂ ਕਰ ਦੋ, ਐਂ ਜੇ ਘੁਮਾ ਕੇ ਆਪਦਾ ਮੂੰਹ ਆ ਜੀ ਭਾਈ। ਜੇ ਚੱਲ ਐਂ ਜੇ ਚਲਾਈ ਜਾਂਦੇ ਜੀ ਬਸ।
ਅੱਛਾ, ਐਂ ਕਰ ਦਿੰਦੇ।
ਹਰਮਨੀਆ ਹਾਏ ਕੈਸਾ ਹੈ, ਖੋਲੋ ਦਰਵਾਜ਼ਾ। ਲਓ ਪਹਿਲਾਂ ਟੇਕਾਂਗੇ ਮੱਥਾ ਜੀ ਬਾਬਾ ਜੀ ਨੂੰ ਕਰਕੇ ਨਮਸਕਾਰ, ਤੇ ਉਦੋਂ ਬਾਅਦ ਚ ਚੱਲਾਂਗੇ ਆਪਣੇ ਕੰਮ ਤੇ। ਇੱਕ ਮਿੰਟ ਜੀ, ਮੈਂ ਕਰਦਾ ਹੁਣ ਜੀ, ਇੱਕ ਮਿੰਟ। ਲਓ ਜੀ, ਅਸੀਂ ਹੋ ਗਏ ਰੈਡੀ, ਥੋੜਾ ਜਿਹਾ ਰਹਿ ਗਿਆ ਸਮਾਨ ਪਾਉਣਾ ਤੇ ਬਾਕੀ ਪੂਰੇ ਆਉਣੇ ਫਿਰ ਪੇਜ ਚ। ਹੈਗੇ ਤਾਂ ਅਸੀਂ ਠੱਗ ਗਏ ਆ, ਸਾਦਾ ਤਾਂ ਕਾਹਨੂੰ ਆ। ਕਿਉਂ
ਕਾਹਨੂੰ ਆ ਠੱਗ? ਸੱਚ ਕਿਉਂ ਦੱਸਦਾ? ਮੈਂ ਤੇਰੀਆਂ ਲੱਤਾਂ ਤੋੜ ਦੂੰ, ਤੇਰੀ ਭੈਣ ਛੱਡ ਦੂੰ ਮੈਂ ਤੈਨੂੰ।
ਮੈਂ ਠੱਗ ਹਾਂ ਭਗਤਾ, ਛੱਡ ਦੇ, ਮੈਂ ਤਾਂ ਲੋਕਾਂ ਨੂੰ ਦੱਸੂਗਾ ਵੀ ਅਸੀਂ ਠੱਗ ਆ।
ਠੱਗ ਕੋਈ ਨਹੀਂ, ਮੈਂ ਤਾਂ ਰੱਬ ਰੂਪੀ ਬੰਦਾ ਹਾਂ।
ਤੂੰ ਰੱਬ ਰੂਪੀ ਕਿੱਥੋਂ ਹੋ ਗਿਆ?
ਛੜੇ ਰੱਬ ਰੂਪੀ ਹੁੰਦੇ ਨੇ।
ਸਾਡੇ ਰੱਬ ਦੇ ਜਮਾਈ ਹੁੰਦੇ ਨੇ।
ਨਾ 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 ਨਾ, ਰੱਬ ਦੇ ਭਗਤ ਹੁੰਦੇ ਨੇ।
ਭਗਤ ਭੁਗਤ ਕੋਈ ਨਹੀਂ, ਤੂੰ ਤਾਂ ਸ਼ੇਰੇ ਤਾਂ ਲੁੱਚਾ।
ਨਾ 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 ਨਾ, ਗਲਤ ਨਾ ਬੋਲ, ਗਲਤ ਨਾ ਬੋਲ।
ਦੰਦ ਕੱਢਦਾ ਹਰਾਮ ਜ਼ਿਆਦਾ ਹੈ। ਇਹ ਸਾਡੀ ਨੋਕ ਝੋਕ ਚੱਲਦੀ ਰਹਿੰਦੀ ਆ ਦੋਵੇਂ ਭਾਈ।
ਇਹ ਸਾਡੇ ਬਾਈ ਲੜਾਈ ਬਹੁਤ ਹੁੰਦੀ ਆ ਆਪ ਚ।
ਹਾਂ।
ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਵੀ ਅਸੀਂ ਕਿੰਨਾ ਲੜਦੇ ਹਾਂ। ਲੋਕਾਂ ਨੂੰ ਐ ਲੱਗਦਾ ਪਤਾ ਨਹੀਂ ਕਿੰਨਾ ਕੁ ਪਿਆਰ ਹੈ, ਸਾਡਾ ਇੱਟ ਕੁੱਤੇ ਦਾ ਵੈਰ ਹੈ ਬਾਈ। ਕੁੱਤਾ ਹੈ, ਇੱਟ ਮੈਂ।
ਤੂੰ ਕੁੱਤਾ ਹਰਾਮ ਜ਼ਿਆਦਿਆ ਚੌੜ ਕਰਦੇ ਆ, ਅੱਗੇ ਮਿਲਦੇ ਆ। ਲਓ ਜੀ, ਸ਼ੂਟ ਹੋ ਗਿਆ ਖਤਮ, ਹੁਣ ਚੱਲੇ ਹਾਂ ਅਸੀਂ ਪਿੰਡਾਂ ਨੂੰ।
ਚਾਬੀ ਹੋ ਗਈ।
ਘਰ ਕਿੱਧਰ ਹੋ ਗਈ?
ਬੁਲਟ ਦੀ ਚਾਬੀ ਪਤਾ ਕਿੱਥੋਂ ਪਾਤੀ ਆ।
ਕਿਹਨੇ ਪਾਤੀ?
ਨਹੀਂ ਬਾਈ, ਆ ਉੱਥੇ ਚੱਕੀ ਤੇ ਆਏ।
ਕੱਪੜਿਆਂ 'ਚ ਉਹ 'ਚ ਤਾਂ ਨਹੀਂ ਪਾਤੀ ਉਹਦੇ ਸਾਰਾ ਨੇ ਕੱਪੜਿਆਂ 'ਚ?
ਨਹੀਂ।
ਨਵਾਂ ਸਿਆਪਾ ਛੇੜ ਲਿਆ।
ਨਹੀਂ, ਉਹ ਚਾਬੀ ਚੱਕਿਆ, ਖੋਲ ਕੇ ਦੇਖੀ।
ਹਰਮਨ ਨੂੰ ਪੁੱਛਾਂ?
ਹਾਂ, ਉਹ ਵੀ ਚਾਬੀ।
ਹੈਂ?
ਉਹ ਵੀ
ਹੁਣ ਸਾਡੀ ਬੁਲਟ ਦੀ ਚਾਬੀ ਹੋ ਗਈ, ਵੇਖੀਏ ਅੰਦਰ ਤਾਂ ਨਹੀਂ ਤਰੀ ਕਾਸੇ 'ਚ।
ਉਹ ਲੱਗਦਾ ਯਾਰ। ਉਹ ਜਿੱਥੋਂ ਫੋਨ ਚੱਕਿਆ ਆਪਾਂ ਨੇ, ਛੋਟੀ ਜਿਹੀ ਚਾਬੀ ਨਹੀਂ ਹੁੰਦੀ।
ਕਿਹੜੀ ਚਾਬੀ ਲੱਗੂ ਇਹਨੂੰ? ਭੈਣ ਦਾ ਚਾਬੀ ਦਾ ਬੜਾ ਸਿਆਪਾ ਹੋਇਆ।
ਯਾਰ ਰੱਖ ਦਿੱਤੀ ਯਾਰ।
ਚਲੋ ਜੀ, ਅਸੀਂ ਲੱਭਦੇ ਹਾਂ ਚਾਬੀ, ਫੇਰ ਦੇਖਦੇ ਹਾਂ। ਮੈਂ ਤੇ ਗਿੜੂ ਚੱਲ ਪਏ ਜੀ ਅਸੀਂ ਸ਼ੂਟ ਖਤਮ ਕਰਨ ਸਰ। ਚਾਬੀ ਮਸਾਂ ਹੀ ਲੱਭੀ ਆ ਸਾਨੂੰ, ਗਰਮੀ ਗਰਮੀ ਕਰਤੇ ਚਾਬੀ ਨੇ। ਤੇ ਹੁਣ ਅਸੀਂ ਦੋਵੇਂ ਭਾਈ ਚੱਲ ਪਏ ਪਿੰਡ ਨੂੰ, ਛਾਲੇ ਪਾ ਤੇ ਬੁਲਟ ਤੇ ਖੜ ਕੇ ਚੋਂ ਕੁਛ ਸੁਣਨਾ ਨਹੀਂ। ਮਿਲਦੇ ਆ। ਫੇਰ ਪਹੁੰਚੇ ਪਿੰਡ ਜੀ, ਉੱਥੇ ਪਿੰਡ 'ਚ ਕੀਤੀਆਂ ਲੋਕਾਂ ਨਾਲ ਚਹੇਡਾਂ।
ਓਏ
ਥੱਕਿਆ ਪਿਆ।
ਇਹਨੂੰ ਜੰਗਲੀ ਪੰਜੀਰੀ ਖਵਾ ਬਈ। ਹੈ ਬਈ, ਇਹਨੂੰ ਜੰਗਲੀ ਪੰਜੀਰੀ ਖਵਾ ਮੁੰਡੇ ਨੂੰ।
ਬਣਾਉਣਾ ਤੇਰੇ ਵਾਸਤੇ। ਜਸਵਿੰਦਰ ਸਿੰਘ, ਪੰਜੀਰੀ ਖਵਾ ਉਹਨੂੰ।
ਮੈਂ ਸੁਣੋ ਕਮਜ਼ੋਰਾ ਤਾਂ ਇਹ ਲੱਗਦਾ ਮੈਨੂੰ। ਦੁੱਧ ਦਾ ਤੇ ਪੀ ਲਿਆ ਕਰ ਵੇ। ਹਾਂ, ਆਹ ਬੜੀ ਗੱਲ ਤੇ ਇੱਕ ਨੰਬਰ ਗੱਲ ਕਹੀ ਆ।
ਪੀਜ਼ੇ ਬਰਗਰ ਤਾਂ ਹੈਗੇ, ਇਹ ਤਾਂ ਗੱਲ ਇਹਨਾਂ ਕੋਲ ਪਿਆ।
ਪੀਜੇ ਬਰਗਰਾਂ ਦੀ ਨੇਰੀ ਠਾ ਦਿੰਦੇ ਨੇ। ਜੇ ਕਦੇ ਪੰਜੀਰੀ ਕਹਿ ਦੇਣਗੇ ਪਚਦੀ ਨਹੀਂ, ਪਚਦੀ ਨਹੀਂ ਸਾਡੇ ਦਾ ਪੰਜੀਰੀ।
ਰਾਂਝੇ ਨੇ ਗੋਬਿੰਦਗੜ੍ਹ ਵਾਲੇ ਰਾਂਝੇ ਦਾ ਨੰਬਰ ਸੇਵ ਕਰਕੇ ਪਹਿਲੀ ਕਹਿ ਦਿੰਦੇ ਕੁਲਚੇ ਬਣਾ ਦੇ।
ਹਾਂ, ਬਣਾਈ ਦੋ ਕੁਲਚੇ।
ਚੱਲ ਚੱਲ, ਮਸਾਂ ਹੀ ਪਹੁੰਚਿਆ ਓਏ ਪੜਾਓ ਤੇ।
ਧੱਫੜ ਬਹੁਤ ਹੈ ਇਹ।
ਮੈਨੂੰ ਤਾਂ ਆਪ ਹੀ ਲੱਗਦਾ ਤੇਰੇ ਨਾਲ ਲਾ ਦਈਏ ਕੋਈ ਆਪਣਾ ਸੋਹਣੇ ਸੱਜਣਾ।
ਦਿਮਾਗ ਤੋਂ ਵੀ ਨਹੀਂ ਕੰਮ ਲੈਤਾ ਤੂੰ, ਸੰਗਲ ਛੱਡ, ਮੂਹਰੀ ਨੂੰ ਫੜ।
ਹਾਂ, ਕਿਉਂ? ਬਿਲਕੁਲ ਬਿਲਕੁਲ। ਜਮਾਂਜੀ ਜਨਰੇਸ਼ਨ ਆ ਕਿਹੜੀ ਉਹ ਜਮਾਂਜੀ ਜੈਂਜੀ ਜਨਰੇਸ਼ਨ ਵਾਲੇ ਨੇ ਕਿਉਂ ਮਾਰਦੀ ਆ ਪੰਜ ਪੰਜਾਬ ਸ਼ਿੰਗਾਰ ਵਾਂਗੂ ਲੱਤਾਂ, ਪੰਜਾਬ ਸ਼ਿੰਗਾਰ ਵਾਂਗੂ ਲੱਤਾਂ ਮਾਰਦੀ ਆ।
ਕੀ ਕਹਿੰਦੀ ਆ, ਕਹਿੰਦਾ ਵੀ ਕੁੱਤੇ ਦੇ ਟੀਕਾ ਲਾਇਆ, ਕਾਲੀ ਵਾਲੇ ਦੇ ਕਿੰਨੇ ਨੇ ਵੀ ਸਾਰੇ ਉਹ ਉਹਨੂੰ ਰਸਤੇ 'ਚ ਘੇਰ ਲੈਂਦੇ ਮੈਨੂੰ।
ਇਹ ਕਿਹੜੀ ਨਸਲ ਆ ਜੀ? ਕਿਹੜੀ ਕਿਹੜੀ ਨਸਲ ਆ ਇਹ?
ਬੜੀ ਦੀ ਕਿਹੜਾ ਥਾਣਾ ਤੇ
ਨੀਲੀ ਦਾ ਪਰਲਾ ਮੂਰਲਾ।
ਕਰ ਲਾ
ਭਾਵੇਂ ਲੱਤਾਂ ਦਾ ਪੰਜਾਬ ਸ਼ਿੰਗਾਰ ਵਾਂਗੂ ਮਾਰਦੀ ਇਹ।
ਪਰਲੀ ਸਾਈਡ ਹੋ ਜਾ, ਫਿਰ ਉਧਰ ਦੀ ਸਾਈਡ ਤੇ ਚੱਲਾਂਗੇ।
ਹੁਣ ਵੀ ਫੜ ਕੇ ਰੱਖੀ ਬਈ, ਜੇ ਛੱਡ ਗਿਆ ਤੇ ਤੇਰੇ ਗਲ ਪੈ ਜੂਗੀ।
ਮਗਰਲਾ।
ਮੂਰਲਾ ਜੀ ਮੂਰਲਾ, ਦੇਖਣ ਤਾਂ ਉਹੀ ਲੱਗ ਰਿਹਾ ਹੈਗਾ।
ਅੱਜ ਅਸੀਂ ਜਾ ਰਹੇ ਸੀ ਚੱਠਿਆਂ ਤੋਂ ਪਿੰਡ ਨੂੰ ਤੇ ਨਹਿਰ ਦਾ ਦ੍ਰਿਸ਼ ਦਿਖਾਉਣਾ ਤੁਹਾਨੂੰ, ਬਾਹਲਾ ਹੀ ਘੈਂਟ ਆ ਯਾਰ ਨਹਿਰ ਵਾਲਾ ਝਾਲ ਬਣੀ ਹੋਈ ਆ ਉਰੇ, ਬਹੁਤ ਸੋਹਣੀ ਆ। ਤੇ ਹੁਣ ਸੰਗਤੀ ਵਾਲੇ ਆ ਗਏ ਇਹ।
ਹਾਂ ਕੀ ਆਏ।
ਚੱਠਿਆਂ ਤੋਂ ਜਦੋਂ ਸੰਗਤੀ ਵਾਲੇ ਨੂੰ ਜਾਂਦੇ ਆ, ਬਾਹਲਾ ਸੋਹਣਾ ਦ੍ਰਿਸ਼ ਆ ਯਾਰ, Shooting ਵਾਸਤੇ ਬਾਹਲਾ ਸੋਹਣੀ ਲੋਕੇਸ਼ਨ ਆ ਇਹ। ਜਸਵੀਰ ਭਾਨੀ ਆਹ ਦੇਖੋ ਕਿਉਂ ਆ ਸਾਰਾ ਏਰੀਆ ਬੜਾ ਸੋਹਣਾ ਯਾਰ ਇਹ ਯਾਰ। ਉੱਧਰ ਕੁਦਰਤ ਦਾ ਨਜ਼ਾਰਾ, ਬੱਦਲ ਦੇਖੋ ਕਿੰਨੇ ਸੋਹਣੇ।
ਜੇ ਕਿਸੇ ਨੇ ਪਲੇਗ ਪੂਗ ਲਾਉਣਾ ਬੈਠ ਕੇ।
ਹਾਂ, ਸ਼ਾਮ ਨੂੰ ਗਰਮੀਆਂ 'ਚ, ਸ਼ਾਮ ਨੂੰ ਗਰਮੀਆਂ 'ਚ ਬੜਾ ਸੋਹਣਾ ਮਾਹੌਲ ਹੁੰਦਾ ਨਹਿਰ ਦੇ ਕਿਨਾਰੇ। ਜੇ ਕਿਸੇ ਨੇ ਪੇਗ ਲਾਉਣਾ, ਭੁਜੀਆ ਭਾਜੀਆ ਜਿਹੜਾ ਵੀ ਕੁਛ ਮਟੀਰੀਅਲ ਖਾਂਦੇ ਹੋ ਤੁਸੀਂ, ਲੈ ਕੇ ਨਹਿਰ ਦੇ ਕਿਨਾਰੇ ਬੈਠ ਕੇ ਦੇਖਿਓ, ਬੜਾ ਆਨੰਦਮਈ ਹੁੰਦਾ, ਕੁਦਰਤ ਨਾਲ ਜੁੜ ਜਾਂਦਾ ਬੰਦਾ ਉਰੇ ਆ ਕੇ ਯਾਰ, ਹਨਾ ਡਾਕਟਰ? ਹਾਂ, ਇਹ ਕੁਦਰਤੀ ਮਾਹੌਲ ਬਣ ਜਾਂਦਾ ਉਰੇ। ਅਸੀਂ ਨਹਿਰ ਤੇ ਬਹੁਤ ਵਾਰੀ ਬੈਠੇ ਆ, ਪਰ ਦਾਰੂ ਨਹੀਂ ਪੀਤੀ, ਮੈਂ ਤਾਂ ਪੀਂਦਾ ਨਹੀਂ ਵੈਸ਼ਨੂੰ, ਆਪਾਂ ਤਾਂ ਠੰਡੇ ਠੁੰਡੇ ਪੀਤੇ ਆ ਬੈਠ ਕੇ ਬਥੇਰੇ।
ਵੈਸੇ ਦੱਸੀ ਆ ਵੈਸੇ।
ਨਹੀਂ, ਵੈਸੇ ਗੱਲ ਦੱਸੀ ਆ ਵੀ ਸ਼ਾਮ ਦੇ ਸਮੇਂ ਯਾਰ ਗਰਮੀਆਂ 'ਚ ਇੱਕ ਚਹਿ ਚਹਾਕ ਬੜੀ ਘੈਂਟ ਹੁੰਦੀ ਆ ਇੱਥੇ ਹਨਾ, ਤੇ ਬੜਾ ਸੋਹਣਾ ਮੌਸਮ ਹੁੰਦਾ ਯਾਰ ਇੱਥੇ, ਬੜਾ ਸੋਹਣਾ ਦ੍ਰਿਸ਼ ਬਣਿਆ ਹੁੰਦਾ ਐ ਨਾਲ ਵੀ ਜਿਵੇਂ ਕੁਦਰਤ ਨਾਲ ਜੁੜ ਜਾਂਦਾ ਆਪਾਂ ਨੂੰ ਤਾਂ। ਮਤਲਬ ਕੁਦਰਤ ਨੇ ਬਹੁਤ ਵਧੀਆ ਚੀਜ਼ ਦਿੱਤੀ ਆ ਆਪਣੇ ਪਿੰਡਾਂ ਨੂੰ। ਇਹ ਨਹਿਰ ਦੇ ਨਾਲ ਨਾਲ ਜਿੱਦੇ ਦਰਖਤ ਨੇ, ਬੜਾ ਸੋਹਣਾ ਮਾਹੌਲ ਆ ਯਾਰ ਆਪਣੇ ਪਿੰਡਾਂ ਦਾ ਇਹ, ਤੇ ਬਹੁਤ ਹੀ ਸੋਹਣੀ ਲੋਕੇਸ਼ਨ ਆ ਇਹ। ਤੇ ਮਤਲਬ ਯਾਰ ਕਦੇ ਆਏ ਤੁਸੀਂ ਉਹ ਝਾੜ ਤੇ ਰੁਕ ਕੇ ਬਹਿ ਕੇ ਦੇਖਿਓ 10 ਮਿੰਟ, ਨਜ਼ਾਰਾ ਦੇਖਿਓ ਕੁਦਰਤ ਦਾ, ਆਨੰਦ ਮੰਗਲ ਹੋ ਜਾਂਦਾ ਕੰਮ ਜਮਾ।